ਗੁੱਡ ਮਾਰਨਿੰਗ ਬੱਚਿਓ। Good morning. ਦੇਖੋ, ਆਪਾਂ ਅੱਜ ਵਰਕਸ਼ੀਟ ਕਰ ਰਹੇ ਹਾਂ ਮਿਸ਼ਨ ਸਮਰੱਥ ਦੀ ਵਰਕਸ਼ੀਟ। ਮਿਸ਼ਨ ਸਮਰੱਥ ਦੀ ਆ ਵਰਕਸ਼ੀਟ ਸਾਰਿਆਂ ਨੂੰ ਮਿਲ ਗਈ ਹੋਏਗੀ। ਮਿਸ਼ਨ ਸਮਰੱਥ ਇੱਕ ਕਦਮ ਪਰਿਪੱਕਤਾ ਵੱਲ, ਗਣਿਤ ਵਰਕਸ਼ੀਟ ਛੇਵੀਂ ਤੋਂ ਅੱਠਵੀਂ ਦੋ ਹਜ਼ਾਰ ਪੱਚੀ ਛੱਬੀ। ਸੋ ਇਹਦੀ ਆਨਲਾਈਨ ਕਾਪੀ ਸਾਡੇ ਕੋਲ ਇੱਥੇ ਪਈ ਹੋਈ ਹੈ ਔਰ ਉਹਦੇ ਹਿਸਾਬ ਨਾਲ ਦੇਖੋ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਮੈਸੇਜ ਹੈ ਔਰ ਉਸ ਤੋਂ ਬਾਅਦ ਜਿਹੜੇ ਸਾਡੇ ਸਿੱਖਿਆ ਮੰਤਰੀ ਹੈ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦਾ ਇੱਕ ਮੈਸੇਜ ਹੈ ਔਰ ਉਹਨਾਂ ਨੇ ਬੱਚਿਆਂ ਨੂੰ ਸ਼ੁਭ ਇੱਛਾਵਾਂ ਦਿੰਦਿਆਂ ਹੋਇਆਂ ਕਿਹਾ ਹੈ ਕਿ ਵਰਕਸ਼ੀਟ ਕਰੋ ਮੈਥ ਦੀ ਔਰ ਜਿਹੜਾ ਹੈਗਾ ਔਰ ਮੈਥਮੈਟਿਕਸ 'ਚ ਜਿਹੜਾ ਉਹ ਆਪਣੀ ਪਕੜ ਵਧਾਓ। Okay, so everyone is ready?
Yes ma'am.
Okay, ਦੇਖੋ, ਫਰਸਟ ਵਰਕਸ਼ੀਟ ਅਸੀਂ ਕਰਦੇ ਹਾਂ, worksheet number one. Worksheet number one ਬੇਟਾ ਸਾਡੇ ਕੋਲ ਹੈਗੀ, ਆਓ ਸੰਖਿਆਵਾਂ ਨਾਲ ਖੇਡੀਏ। ਪ੍ਰਸ਼ਨ ਇੱਕ ਹੈਗਾ, ਆਓ ਵਸਤੂਆਂ ਨੂੰ ਗਿਣ ਕੇ ਸੰਖਿਆ ਨਾਲ ਮਿਲਾਨ ਕਰੀਏ। ਵੈਰੀ ਈਜ਼ੀ ਵਰਕਸ਼ੀਟ, ਇਹ ਤੇ ਬੜੇ ਆਰਾਮ ਨਾਲ ਅਸੀਂ ਕਰ ਸਕਦੇ ਹਾਂ ਨਾ?
ਹਾਂਜੀ।
ਠੀਕ ਹੈ ਜੀ, ਕਰ ਸਕਦੇ ਹਾਂ ਆਪਾਂ। ਆਪਾਂ ਇਧਰੋਂ ਕਾਊਂਟ ਕਰਨੇ ਆ। ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਨੂੰ ਫਿਰ ਆਪਾਂ ਅੱਠ ਨਾਲ ਕਾਊਂਟ ਕਰ ਮਿਲਾ ਦੇਣਾ, ਮਿਲਾਨ ਕਰ ਦੇਣਾ। ਆ ਇੱਕ ਦੋ ਤਿੰਨ ਚਾਰ ਹੈ, ਚਾਰ ਨਾਲ ਮਿਲਾਨ ਕਰ ਦੇਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਹੈ ਕੀ ਹੈ? ਦੋ ਬੱਸਾਂ ਨੇ, ਇਹਨੂੰ ਮਿਲਾਨ ਕਰ ਦੇਣਾ। ਅੱਗੇ ਪੰਜ ਜਿਹੜੀਆਂ ਟੋਪੀਆਂ ਨੇ, ਉਹਨਾਂ ਨੂੰ ਮਿਲਾਨ ਕਰ ਦੇਣਾ। ਦੇਖੋ, ਆ ਦੋ ਬੱਸਾਂ, ਪਹਿਲਾਂ ਇਹ ਚਾਰ ਹੈ, ਇਹਨੂੰ ਇਹਦੇ ਨਾਲ ਮਿਲਾਨ ਕਰ ਦਿਓ। ਆ ਦੋ ਹੈ, ਇਹਨੂੰ ਇਹਦੇ ਨਾਲ ਮਿਲਾਨ ਕਰ ਦਿਓ, ਠੀਕ ਹੈ। ਆ ਪੰਜ ਹੈ, ਇਹਨੂੰ ਇਹਦੇ ਨਾਲ ਮਿਲਾਨ ਕਰ ਦਿਓ। ਛੇ ਕੈਂਚੀਆਂ ਨੇ, ਠੀਕ ਹੈ। ਤਿੰਨ ਨੇ ਸਾਡੇ ਤੋਤੇ, ਠੀਕ ਹੈ। ਆ ਕੀ ਹੈ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਨੇ ਸਾਡੇ ਕੋਲ, ਠੀਕ ਹੈ, ਚਿੜੀਆਂ। ਔਰ ਉਸ ਤੋਂ ਬਾਅਦ ਆ ਬਿੱਲੀਆਂ ਨੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇਹ ਸੱਤ ਨੇ, ਠੀਕ ਹੈ। ਓਕੇ, ਆ ਵਰਕਸ਼ੀਟ ਜਿਹੜੀ ਸਕਰੀਨ ਤੇ ਪੂਰੀ ਨਹੀਂ ਹੈ। ਸਕਰੀਨ ਤੇ ਅਗਰ ਅਸੀਂ ਅੱਗੇ ਦੇਖਾਂਗੇ, ਮੋਰ ਇੱਕ ਹੈ, ਉਹ ਇੱਕ ਨਾਲ ਮਿਲ ਜਾਣਾ ਹੈ, ਠੀਕ ਹੈ। ਤੇ ਜਿਹੜੇ ਸਾਡੇ ਕੋਲ ਸਟਾਰਟਿੰਗ 'ਚ ਸੀ ਆ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਜਿਹੜਾ ਉਹ ਲਾਸਟ ਵਾਲੇ ਨਾਲ ਮਿਲ ਜਾਣਾ। ਹੁਣ ਆਹ ਸੰਖਿਆਵਾਂ ਕਿਹੜੀਆਂ ਕਿਹੜੀਆਂ ਨੇ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਤੱਕ ਸੰਖਿਆਵਾਂ ਨੇ। ਨੀਚੇ ਉਹਨੇ ਇੱਕ ਸਮ ਦੇ ਦਿੱਤਾ ਬੇਟਾ। ਹੁਣ ਉਪਰੋਕਤ ਸਾਰੀਆਂ ਸੰਖਿਆਵਾਂ ਨੂੰ ਵੱਧਦੇ ਕ੍ਰਮ ਵਿੱਚ ਲਿਖੋ। ਵੱਧਦਾ ਕ੍ਰਮ ਕਿਹੜਾ ਹੁੰਦਾ ਹੈ?
ਛੋਟਾ ਵੱਡਾ ਵੱਡਾ।
ਹਾਂ, ਵੱਧਦੇ ਕ੍ਰਮ ਵਿੱਚ ਆਪਾਂ ਉੱਪਰ ਵਾਲੀਆਂ ਸੰਖਿਆਵਾਂ ਨੂੰ ਜੇ ਅਸੀਂ ਲਿਖਣ ਲੱਗਾਂਗੇ ਤਾਂ ਅਸੀਂ ਲਿਖਾਂਗੇ ਕਿਹੜਾ? ਇੱਕ ਦੋ ਤਿੰਨ
ਚਾਰ ਪੰਜ ਛੇ ਸੱਤ ਅੱਠ ਨੌ।
ਲਿਖ ਲਾਂਗੇ ਨਾ ਇਹ? ਓਕੇ ਆ। ਉਸ ਤੋਂ ਬਾਅਦ ਅੱਗੇ ਹੈਗਾ, ਨੈਕਸਟ ਦੇਖੋ ਕੀ ਹੈਗਾ। ਪ੍ਰਸ਼ਨ ਨੰਬਰ ਤਿੰਨ ਹੈਗਾ, ਹੇਠਾਂ ਦਿੱਤੇ ਚਿੱਤਰਾਂ ਨੂੰ ਵੇਖੋ ਅਤੇ ਦਿੱਤੀਆਂ ਵਸਤੂਆਂ ਦੀ ਗਿਣਤੀ ਬਾਕਸ ਵਿੱਚ ਲਿਖੋ। ਸਭ ਤੋਂ ਪਹਿਲਾਂ ਵੇਖਣੇ ਆ ਅਸੀਂ ਟੈਡੀ ਬੀਅਰ। ਟੈਡੀ ਬੀਅਰ ਕਿੰਨੇ ਹੈਗੇ ਆ? ਟੈਡੀ ਬੀਅਰ ਕਿੰਨੇ ਹੈਗੇ ਨੇ?
ਛੇ।
ਜੇ ਅਸੀਂ ਇੱਥੋਂ ਗਿਣੀਏ ਟੈਡੀ ਬੀਅਰ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਟੈਡੀ ਬੀਅਰ ਹੈਗੇ ਆ। ਕਾਰਾਂ ਕਿੰਨੀਆਂ ਹੈਗੀਆਂ ਨੇ? ਦੇਖੋ, ਇੱਕ ਤੇ ਦੋ ਕਾਰਾਂ ਨੇ। ਕਿਤਾਬਾਂ ਕਿੰਨੀਆਂ ਹੈਗੀਆਂ ਨੇ? ਚਾਰ। ਕਿਹੜੀਆਂ ਕਿਹੜੀਆਂ ਕਿਤਾਬਾਂ ਨੇ ਇੱਥੇ? ਦੇਖੋ, ਆਹ ਕਿਤਾਬਾਂ ਨੇ। ਕਿੰਨੀਆਂ ਆ ਗਈਆਂ ਨੇ? ਇੱਕ ਦੋ ਤਿੰਨ ਤੇ ਚਾਰ ਕਿਤਾਬਾਂ ਨੇ। ਉਸ ਤੋਂ ਬਾਅਦ ਬਲੌਕਸ ਕਿੰਨੇ ਹੈਗੇ ਨੇ ਸਾਡੇ ਕੋਲ? ਬਲੌਕ ਕਿੰਨੇ ਨੇ? ਆ ਤਿੰਨ ਹੀ ਬਲੌਕ ਨੇ। ਗੇਂਦਾਂ, ਗੇਂਦ ਕੋਈ ਹੈਗੀ ਇੱਥੇ?
ਗੇਂਦ ਹੈਗੀ ਹੈ? ਆ ਦੇਖੋ, ਇੱਕ ਗੇਂਦ ਹੈਗੀ ਹੈ। ਤੇ ਬੋਤਲਾਂ, ਬੋਤਲ ਹੈਗੀ ਹੈ ਇਹਦੇ ਵਿੱਚ ਕਿਤੇ? ਬੋਤਲ ਕਿਤੇ ਦਿਖਾਈ ਨਹੀਂ ਦੇ ਰਹੀ, ਸੋ ਉਹ ਕੀ ਆ ਜਾਏਗਾ? ਜ਼ੀਰੋ। ਜਿਹੜੀ ਚੀਜ਼ ਸਾਨੂੰ ਕੁਝ ਨਹੀਂ ਲੱਭਦੀ, ਉਹ 'ਚ ਕੀ ਆਣਾ ਹੈ? ਜ਼ੀਰੋ ਆਣਾ।
ਜ਼ੀਰੋ।
ਠੀਕ ਹੈ, ਜਿਹੜੀ ਚੀਜ਼ ਸਾਡੇ ਕੋਲ ਹੈਗੀ ਨਹੀਂ। ਉਸ ਤੋਂ ਬਾਅਦ ਅੱਗੇ ਬੇਟੇ ਦੇਖੋ, ਹੇਠਾਂ ਦਿੱਤੇ ਵਾਕਾਂ ਵਿੱਚ ਢੁਕਵਾਂ ਸ਼ਬਦ ਭਰੋ। ਕਾਰਾਂ ਦੀ ਗਿਣਤੀ ਬਲੋਕਾਂ ਦੀ ਗਿਣਤੀ ਡੈਸ਼ ਹੈ। ਠੀਕ ਹੈ, ਕਾਰਾਂ ਦੀ ਗਿਣਤੀ ਜਿਹੜੀ ਹੈ ਉਹ ਬਲੋਕਾਂ ਦੀ ਗਿਣਤੀ ਤੋਂ ਕੀ, ਕਾਰ ਕਾਰਾਂ ਕਿੰਨੀਆਂ ਹੈਗੀਆਂ ਸੀ?
ਦੋ।
ਦੋ। ਤੇ ਬਲੋਕ ਕਿੰਨੇ ਹੈਗੇ ਸੀ?
ਤਿੰਨ।
ਸੋ ਕਾਰਾਂ ਦੀ ਗਿਣਤੀ ਬਲੋਕਾਂ ਦੀ ਗਿਣਤੀ ਤੋਂ ਘੱਟ ਹੈ। ਠੀਕ ਹੈ ਜੀ। ਕਿਤਾਬਾਂ ਦੀ ਗਿਣਤੀ ਗੇਂਦਾਂ ਦੀ ਗਿਣਤੀ ਤੋਂ ਵੱਧ ਹੈ, ਗਿਣਤੀ ਤੋਂ ਵੱਧ ਹੈ। ਅੱਗੇ ਟੈਡੀ ਬੀਅਰ ਦੀ ਗਿਣਤੀ ਕਾਰਾਂ ਦੀ ਗਿਣਤੀ ਤੋਂ ਵੱਧ ਹੈ ਤੇ ਗੇਂਦਾਂ ਦੀ ਗਿਣਤੀ ਕਿਤਾਬਾਂ ਦੀ ਗਿਣਤੀ ਤੋਂ ਘੱਟ ਹੈ।
ਵੱਧ ਹੈ। ਘੱਟ।
ਠੀਕ ਹੈ ਜੀ, ਆਪਾਂ ਉੱਪਰੋਂ ਵੇਖ ਕੇ ਉਹਦੇ ਹਿਸਾਬ ਨਾਲ ਅਸੀਂ ਇਹਨੂੰ ਕੰਪਲੀਟ ਕਰ
ਕਰ ਲੈ।
ਅੱਗੇ ਦੇਖੋ ਬੇਟਾ, ਨੈਕਸਟ ਵਰਕਸ਼ੀਟ ਨੰਬਰ ਦੋ ਹੈ, ਆਓ ਸੰਖਿਆਵਾਂ ਨਾਲ ਖੇਡੀਏ ਵਿੱਚ ਵਰਕਸ਼ੀਟ ਦੋ ਕਿਹੜੀ ਹੈ? ਉਂਗਲਾਂ ਦੀ ਸਹੀ ਗਿਣਤੀ ਨੂੰ ਅ, ਮਛਲੀਆਂ ਦੀ ਗਿਣਤੀ ਨਾਲ ਮਿਲਾਓ। ਇਹ ਆਪਾਂ ਮਿਲਾ ਸਕਦੇ ਹਾਂ ਕਿ ਨਹੀਂ?
ਹਾਂਜੀ।
ਹਾਂਜੀ, ਦੇਖੋ ਇਹ ਕੀ ਹੈ?
ਚਾਰ।
ਚਾਰ। ਤੇ ਚਾਰ ਕਿੱਥੇ ਹੈਗਾ?
ਐਂਡ ਤੇ।
ਸੋ ਇਹ ਕੀ ਹੋਏਗਾ? ਇਹਦੇ ਨਾਲ ਮਿਲ ਜਾਏਗਾ। ਅੱਗੇ ਕਿੰਨੀਆਂ ਨੇ?
ਛੇ।
ਛੇ। ਆ ਛੋਟੀ ਵੀ ਦੇਖੋ, ਛੇ। ਛੇ ਕਿੱਥੋਂ ਆਏਗਾ? ਇਹਦੇ ਨਾਲ ਮਿਲ ਜਾਏਗਾ। ਅੱਗੇ ਕੀ ਹੈ?
ਤਿੰਨ।
ਤਿੰਨ। ਤਿੰਨ ਇਹਦੇ ਨਾਲ ਮਿਲਣਗੀਆਂ। ਅੱਗੇ ਤਿੰਨ ਤੇ ਚਾਰ ਸੱਤ। ਸੱਤ ਕਿੱਥੇ ਹੈ? ਸੱਤ ਉਂਗਲਾਂ ਕਿੱਥੇ ਆ? ਇਹਦੇ ਨਾਲ ਮਿਲਣਗੀਆਂ। ਠੀਕ ਹੈ ਜੀ। ਤੇ ਇਹ ਕਿੰਨੀਆਂ ਨੇ? ਨੌ। ਨੌ ਇਹਦੇ ਨਾਲ ਮਿਲਣਗੀਆਂ। ਮਿਲਾ ਲਿਆ? ਈਜ਼ੀ ਸੀ, ਸਾਰੇ ਕਰ ਸਕਦੇ ਆ?
ਹਾਂਜੀ।
ਅੱਗੇ ਆ ਦੇਖੋ, ਦੇ- ਜਿਹੜੇ ਫਲ ਗਿਣਤੀ ਵਿੱਚ ਵੱਧ ਹਨ, ਉਹਨਾਂ ਦੇ ਸਾਹਮਣੇ ਬਕਸੇ ਵਿੱਚ ਸਹੀ ਦਾ ਨਿਸ਼ਾਨ ਲਾਓ। ਇਹਨਾਂ ਦੋਨਾਂ ਵਿੱਚੋਂ ਕਿਹੜੇ ਫਲ ਵੱਧ ਨੇ? ਠੀਕ ਹੈ ਜੀ, ਇਹਨਾਂ ਦੋਨਾਂ ਚੋਂ ਕਿਹੜੇ ਫਲ ਵੱਧ ਨੇ? ਸਭ ਤੋਂ ਛੋਟੇ ਅੰਕ ਦੇ ਚੱਕਰ ਲਗਾਓ। ਪੰਜ, ਸੱਤ, ਅੱਠ ਕੇ ਇੱਕ? ਚਾਰ, ਜ਼ੀਰੋ, ਨੌ ਕੇ ਦੋ? ਸਭ ਤੋਂ ਵੱਡੇ ਅੰਕ ਤੇ ਚੱਕਰ ਲਗਾਓ।
ਨੌ।
ਤਿੰਨ, ਦੋ, ਚਾਰ ਕੇ ਨੌ? ਪੰਜ, ਅੱਠ, ਜ਼ੀਰੋ ਕੇ ਸੱਤ? ਈਜ਼ੀ ਸੀ ਨਾ? ਕਰ ਸਕਦੇ ਨੇ ਸਾਰੇ ਬੱਚੇ?
ਹਾਂਜੀ।
ਚਲੋ ਨੈਕਸਟ ਕਰੋ, ਨੈਕਸਟ ਦੇਖਦੇ ਹਾਂ ਜੀ। ਕਿਸੇ ਭਾਸ਼ਾ ਨੂੰ ਲਿਖਤੀ ਰੂਪ ਲਈ ਕੁਝ ਚਿੰਨ੍ਹ ਜਿਨ੍ਹਾਂ ਦੀ ਵਰਤੋਂ ਹੁੰਦੀ ਹੈ, ਜਿਵੇਂ ਅੰਗਰੇਜ਼ੀ 'ਚ A B C ਦੀ ਵਰਤੋਂ ਹੁੰਦੀ ਹੈ, ਗਣਿਤ ਵਿੱਚ ਸਿੱਖਿਆਵਾਂ ਸੰਖਿਆਵਾਂ ਨੂੰ ਲਿਖਣ ਲਈ ਕੁਝ ਚਿੰਨ੍ਹਾਂ ਦੀ ਵਰਤੋਂ ਹੁੰਦੀ ਹੈ। ਇਹਨਾਂ ਨੂੰ ਅੰਕ ਕਹਿੰਦੇ ਨੇ। ਕੀ ਕਹਿੰਦੇ ਨੇ ਬੇਟੇ ਉਹਨੂੰ? ਅੰਕ। ਕੀ ਕਹਿੰਦੇ ਨੇ? ਅੰਕ ਬੋਲਦੇ। ਅੰਕ ਕਿੱਥੋਂ ਸ਼ੁਰੂ ਹੁੰਦੇ ਨੇ? ਜ਼ੀਰੋ ਤੋਂ। ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਤੱਕ ਸਾਡੇ ਕੋਲ ਅੰਕ ਆ। ਉਸ ਤੋਂ ਬਾਅਦ ਸੰਖਿਆਵਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਵਸਤੂਆਂ ਨੂੰ ਗਿਣਨ ਲਈ ਸੰਖਿਆਵਾਂ ਦੀ ਵਰਤੋਂ ਹੁੰਦੀ ਹੈ। ਉਹਨਾਂ ਸੰਖਿਆਵਾਂ ਨੂੰ ਲਿਖਣ ਲਈ ਚਿੰਨ੍ਹਾਂ ਦੀ ਵਰਤੋਂ ਕਰਦੇ ਨੇ। ਭਾਵ ਅੰਕ ਇੱਕ ਸੰਖਿਆ ਇੱਕ ਨੂੰ ਦਰਸਾਉਂਦਾ ਹੈ, ਦੋ ਦੋ ਨੂੰ ਦਰਸਾਉਂਦਾ ਹੈ। ਜ਼ੀਰੋ ਦਾ ਮਤਲਬ ਕੋਈ ਮੁੱਲ ਨਹੀਂ ਆ, ਪਰ ਜਦੋਂ ਜ਼ੀਰੋ ਅੰਕਾਂ ਦੇ ਸੱਜੇ ਪਾਸੇ ਲੱਗਦੀ ਆ ਤਾਂ ਦਸ, ਵੀਹ, ਤੀਹ, ਚਾਲੀ ਬਣਾ ਦਿੰਦੀ ਆ। ਹੁਣ ਸੋਚ ਕੇ ਦੱਸੋ ਕਿ ਇੱਕ ਅੰਕਾਂ ਵਾਲੀਆਂ ਕਿੰਨੀਆਂ ਸੰਖਿਆਵਾਂ ਨੇ? ਗਣਿਤ ਵਿੱਚ ਅੰਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਦੱਸੋ।
ਇੱਕ ਅੰਕ ਵਾਲੇ ਕਿੰਨੀਆਂ ਸੰਖਿਆਵਾਂ ਨੇ? ਦਸ। ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਤੱਕ। ਦਸ ਤੇ ਇੱਕ ਤੇ ਜ਼ੀਰੋ ਨੂੰ ਮਿਲ ਕੇ ਬਣਦਾ। ਮੈਂ ਪੁੱਛਿਆ ਅੰਕ ਕਿੰਨੇ ਆ, ਤਾਂ ਸਾਡੇ ਕੋਲ ਕੁੱਲ ਅੰਕ ਕਿੰਨੇ ਆ ਬੇਟਾ? ਦੇਖੋ, ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ। ਇਹ ਕੁੱਲ ਅੰਕ ਕਿੰਨੇ ਹੋ ਗਏ? ਟੋਟਲ ਦਸ ਅੰਕ ਹੋ ਗਏ ਆ। ਸਾਡੇ ਕੋਲ ਕੁੱਲ ਦਸ ਅੰਕ ਨੇ। ਦੇਖੋ, ਇੱਕ ਅੰਕ ਵਾਲੀਆਂ ਦਸ ਸੰਖਿਆਵਾਂ ਹਨ ਤੇ ਗਣਿਤ ਵਿੱਚ ਅੰਕਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਦਸ। ਠੀਕ ਹੈ, ਕਿਉਂਕਿ ਉਸ ਤੋਂ ਬਾਅਦ ਅਗਲਾ ਨੰਬਰ ਜਦੋਂ ਬਣਦਾ ਨੌ ਤੋਂ ਬਾਅਦ ਦਸ। ਦਸ ਕਿੰਨੂੰ ਕਿੰਨੂੰ ਮਿਲਾ ਕੇ ਬਣਿਆ? ਜ਼ੀਰੋ ਨੂੰ ਤੇ ਇੱਕ ਨੂੰ ਮਿਲਾ ਕੇ ਬਣਿਆ। ਗਿਆਰਾਂ ਕਿੰਨੂੰ ਕਿੰਨੂੰ ਮਿਲਾ ਕੇ ਬਣਿਆ? ਇੱਕ ਨੂੰ ਤੇ ਇੱਕ ਨੂੰ। ਕੋਈ ਨਵਾਂ ਅੰਕ ਤਾਂ ਨਹੀਂ ਨਾ ਹੈਗਾ? ਕੋਈ ਨਵਾਂ ਅੰਕ ਹੈਗਾ? ਨਹੀਂ ਹੈਗਾ ਨਾ? ਓਕੇ, ਅੱਗੇ ਆ ਜਾਓ। ਵਰਕਸ਼ੀਟ ਨੰਬਰ ਦੋ ਦਾ ਪਾਰਟ ਹੈ। ਆ ਕੀ ਲਿਖਿਆ ਹੋਇਆ ਇਹਨਾਂ ਨੇ? ਸੋਚੋ ਅਤੇ ਦੱਸੋ ਵਿੱਚ ਕੀ ਹੈਗਾ। ਚਿੱਤਰ ਵਿਚਲੇ ਸੇਬਾਂ ਦੀ ਗਿਣਤੀ ਕਰੋ। ਕਿੰਨੇ ਸੇਬ ਆ ਬੇਟੇ? ਸੇਬ ਕਿੰਨੇ ਆ ਬੇਟਾ?
ਨੌ।
ਨੌ। ਤੇ ਸਹੀ ਉਸ ਨੂੰ ਸਹੀ ਸੰਖਿਆ ਨਾਲ ਮਿਲਾਓ। ਮਿਲਾ ਸਕਦੇ ਆ ਆਪਾਂ ਇਹਨੂੰ? ਨੌ ਨਾਲ ਮਿਲਾਤਾ ਤੇ ਉਹ ਸੰਖਿਆ ਬਕਸੇ 'ਚ ਲਿਖੋ। ਇੱਥੇ ਕੀ ਲਿਖਣਾ ਹੈ? ਨੌ।
ਨੌ।
ਚਿੱਤਰ ਵਿਚਲੇ ਫੁੱਲਾਂ ਦੀ ਗਿਣਤੀ ਕਰੋ, ਉਸ ਨੂੰ ਸਹੀ ਸੰਖਿਆ ਨਾਲ ਮਿਲਾਓ ਤੇ ਸੰਖਿਆ ਦੇ ਬਾਕਸ 'ਚ ਲਿਖੋ। ਕਿੰਨੇ ਆ?
ਸੱਤ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹਨੂੰ ਆਪਾਂ ਮਿਲਾ ਦੇਣਾ ਹੈ। ਆ ਸਾਰੇ ਫੁੱਲਾਂ ਨੂੰ ਇੱਕ ਜਗ੍ਹਾ ਤੇ ਰੱਖ ਕੇ ਇਹਨੂੰ ਆਪਾਂ ਮਿਲਾ ਦੇਣਾ ਸੱਤ ਨਾਲ।
ਸੱਤ।
ਆ ਸਾਰੇ ਸੇਬਾਂ ਨੂੰ ਵੀ ਸਰਕਲ 'ਚ ਪਾ ਕੇ ਇਹਨੂੰ ਇਹ ਕਿੰਨਾ ਆ ਗਿਆ? ਸੱਤ।
ਸੱਤ।
ਅੰਕ ਪੰਜ ਜਿਸ ਆਕ੍ਰਿਤੀ ਨੂੰ ਦਰਸਾ ਰਿਹਾ ਹੈ, ਉਸ ਨੂੰ ਬਾਕਸ 'ਚ ਲਿਖੋ। ਪੰਜ ਕੀ ਹੈਗੇ ਨੇ?
ਚਾਰ।
ਸਿਤਾਰੇ, ਤਾਰੇ। ਠੀਕ ਹੈ, ਉਹ ਕੀ ਆ ਗਿਆ? ਤਾਰੇ। ਤੇ ਆਪਾਂ ਇੱਥੇ ਸ਼ੇਪ ਬਣਾ ਸਕਦੇ ਹਾਂ ਤਾਰਿਆਂ। ਠੀਕ ਹੈ, ਚਿੱਤਰ ਵਿਚਲੇ ਕਿਤਾਬਾਂ ਦੀ ਗਿਣਤੀ ਕਰੋ। ਹਾਂਜੀ, ਸੰਖਿਆ ਨੂੰ ਬਾਕਸ ਨਾਲ ਮਿਲਾਓ। ਆ ਕੀ ਕਿਤਾਬਾਂ ਕਿੰਨੀਆਂ ਨੇ? ਦੋ। ਕਿੰਨਾ ਆ ਜਾਏਗਾ? ਦੋ। ਜੇਕਰ ਪੈਨਾਂ ਨੂੰ ਦਰਸਾਉਂਦਾ ਅੰਕ ਸਿਤਾਰਿਆਂ ਨੂੰ ਦਰਸਾਉਣ ਵਾਲੇ ਅੰਕ ਦੇ ਨਾਲ ਲਿਖੀਏ ਤਾਂ ਕਿਹੜੀ ਕਿਹੜੀ ਸੰਖਿਆ ਬਣਾਈ ਜਾ ਸਕਦੀ ਹੈ? ਪੈਨ ਨੂੰ ਦਰਸਾਉਂਦਾ ਕਿੰਨੇ ਅੰਕ ਹੈ? ਪੈਨ ਨੂੰ ਦਰਸਾਉਂਦੇ ਤਿੰਨ। ਪੈਨ ਨੂੰ ਦਰਸਾਉਂਦਾ ਅੰਕ ਸਿਤਾਰਿਆਂ ਨੂੰ ਦਰਸਾਉਣ ਵਾਲੇ ਅੰਕ ਦੇ ਨਾਲ ਲਿਖੀਏ। ਸਿਤਾਰੇ ਕਿੰਨੇ ਨੇ?
ਪੰਜ।
ਸੋ ਇਹ ਕਿੰਨਾ ਬਣ ਗਿਆ ਮੇਰੇ ਕੋਲ? ਪੈਂਤੀ। ਪੈਂਤੀ ਬਣ ਗਿਆ। ਠੀਕ ਹੈ ਬੇਟਾ, ਐਦਾਂ ਹੀ ਹੈ ਨਾ? ਆਪਾਂ ਜੋ ਜੋ ਉਹਨਾਂ ਨੇ ਕਿਹਾ ਉਸ ਹਿਸਾਬ ਨਾਲ ਅਸੀਂ ਕਰ ਲਿਆ।
ਹਾਂਜੀ। ਚੰਗਾ।
ਅੱਗੇ ਸੱਤਵਾਂ ਪ੍ਰਸ਼ਨ ਆ ਗਿਆ, ਸੋਚੋ ਅਤੇ ਦੱਸੋ। ਇਹ ਸਾਰੇ ਬੱਚੇ ਦੱਸ ਸਕਦੇ ਆ।
ਹਾਂਜੀ।
ਮਨੁੱਖੀ ਸਰੀਰ 'ਚ ਕਿੰਨੇ ਨੱਕ ਹੁੰਦੇ ਨੇ?
ਇੱਕ।
ਇੱਕ। ਇੱਕ ਨੱਕ। ਮਨੁੱਖ ਹੱਥ ਦੀਆਂ ਕਿੰਨੀਆਂ ਉਂਗਲਾਂ ਹੁੰਦੀਆਂ ਹਨ?
ਪੰਜ।
ਇੱਕ ਇੱਕ ਹੱਥ ਦੀਆਂ ਪੁੱਛਿਆ ਵਾ, ਇਨ ਅ ਹੈਂਡ। ਪੰਜ। ਕੀੜੀ ਦੇ ਕਿੰਨੇ ਪੈਰ ਹੁੰਦੇ ਹਨ?
ਚਾਰ।
ਹਫ਼ਤੇ 'ਚ ਕਿੰਨੇ ਦਿਨ ਹੁੰਦੇ ਨੇ?
ਸੱਤ।
ਆਪਣੀ ਜਨਮ ਦੀ ਤਰੀਕ ਲਿਖੋ।
ਸੋਲਾਂ।
ਸਾਰਿਆਂ ਨੇ ਲਿਖ ਦੇਣੀ ਹੈ, ਮੇਰੀ ਇੱਕੀ ਹੈ। ਇੱਕ ਸਾਲ ਵਿੱਚ ਮਹੀਨਿਆਂ ਦੀ ਗਿਣਤੀ?
ਬਾਰਾਂ।
ਇੱਕ ਦਿਨ ਵਿੱਚ ਕਿੰਨੇ ਘੰਟੇ ਹੁੰਦੇ ਨੇ?
ਚੌਵੀ।
ਈਜ਼ੀ ਸੀ, ਸਭ ਨੂੰ ਆਂਦਾ ਹੈ।
ਹਾਂਜੀ। ਹਾਂਜੀ।
ਆਓ ਸੰਖਿਆਵਾਂ ਨਾਲ ਖੇਡੀਏ। ਪਿਆਰੇ ਬੱਚਿਓ, ਹੇਠ ਦਿੱਤੇ ਚਾਰਟ ਵਿੱਚ ਕੁਝ ਸੰਖਿਆਵਾਂ ਨਹੀਂ ਹਨ, ਉਹਨਾਂ ਨੂੰ ਲਿਖਿਓ ਤੇ ਸੰਖਿਆਵਾਂ ਨੂੰ ਉੱਚੀ ਉੱਚੀ ਪੜ੍ਹੋ। ਆਪਾਂ ਦੇਖ ਲੈਂਦੇ ਹਾਂ ਕਿਹੜਾ ਮਿਸਿੰਗ ਹੈ, ਉਹ ਆਪਾਂ ਲਿਖੀ ਜਾਂਦੇ ਆ। ਠੀਕ ਹੈ, ਆ ਦੇਖੋ, ਇੱਕ ਤੋਂ ਲੈ ਕੇ ਦਸ ਤੱਕ ਸਾਰੇ ਲਿਖੇ ਨੇ। ਆ ਚਾਰ ਨਹੀਂ ਸੀ ਲਿਖਿਆ, ਚਾਰ ਲਿਖ ਦਿੰਦੇ ਆ। ਅੱਗੇ ਦਸ ਤੋਂ ਬਾਅਦ ਇੱਥੇ ਗਿਆਰਾਂ ਨਹੀਂ ਲਿਖਿਆ, ਸਕੈਨਿੰਗ ਕਰੋ, ਬਾਰਾਂ, ਆ ਸਾਰਾ ਕੁਝ ਕਰਕੇ ਇੱਥੇ ਸਤਾਰਾਂ ਨਹੀਂ ਲਿਖਿਆ, ਫਿਰ ਇੱਥੇ ਵੀਹ ਨਹੀਂ ਲਿਖਿਆ, ਇੱਕੀ, ਬਾਈ, ਇੱਥੇ ਤੇਈ ਮਿਸਿੰਗ ਆ,
ਸਤਾਰਾਂ।
ਛੱਬੀ, ਅਠਾਈ, ਉਨੱਤੀ,
ਛੱਬੀ ਮਿਸਿੰਗ ਆ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ ਲਿਖ ਲਿਆ। ਫਿਰ ਆ ਗਿਆ ਚੌਂਤੀ, ਇੱਧਰ ਪੈਂਤੀ, ਵੈਰੀ ਗੁੱਡ, ਚਾਲੀ, ਬਤਾਲੀ, ਛਿਆਲੀ,
ਪੈਂਤੀ, ਚਾਲੀ, ਬਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਇਕਵੰਜਾ, ਚੁਰੰਜਾ, ਪਚਵੰਜਾ, ਤਰੇਹਠ, ਸਤਾਹਠ, ਸੱਤਰ, ਬਹੱਤਰ,
ਵੈਰੀ ਗੁੱਡ, ਸ਼ਾਬਾਸ਼, ਇਕਵੰਜਾ, ਚੁਰੰਜਾ, ਤਰੇਹਠ, ਸਤਾਹਠ, ਸੱਤਰ, ਬਹੱਤਰ, ਪਝੱਤਰ, ਉਨਾਸੀ,
ਬਹੱਤਰ, ਪਝੱਤਰ, ਅਠੱਤਰ, ਉਨਾਸੀ, ਇਕਿਆਸੀ, ਚੁਰਾਸੀ, ਸਤਾਸੀ, ਉਣਾਨਵੇਂ, ਬਾਨਵੇਂ, ਪਚਾਨਵੇਂ, ਅਠਾਨਵੇਂ।
ਵੈਰੀ ਗੁੱਡ, ਚੁਰਾਸੀ, ਸਤਾਸੀ, ਉਨਾਨਵੇਂ, ਬਾਨਵੇਂ, ਪਚਾਨਵੇਂ, ਅਠਾਨਵੇਂ।
ਅਠਾਨਵੇਂ,
Very good, excellent. ਹੇਠ ਦਿੱਤੀ ਸਾਰਣੀ ਨੂੰ ਪੂਰਾ ਕਰੋ। ਜੇ ਇਹਦੇ ਵਿੱਚ ਇਹ ਹੈਗਾ, ਇਹ ਮੇਰੇ ਕੋਲ, ਇਹਨੂੰ ਪੜ੍ਹ ਕੇ ਦੱਸੋ ਸੰਖਿਆ ਨੂੰ ਕੀ ਹੈ?
ਸੱਤ,
ਉਨਾਸੀ।
ਉਨਾਸੀ,
ਉਨਾਸੀ ਵਿੱਚ ਇਕਾਈ ਕਿੰਨਾ ਹੈ? ਨੌਂ। ਦਹਾਈ ਕਿੰਨੀ ਹੈ?
ਸੱਤ,
ਪੰਜਾਹ ਵਿੱਚ ਇਕਾਈ ਕਿੰਨੀ ਹੈ? ਜ਼ੀਰੋ। ਦਹਾਈ ਕਿੰਨੀ ਹੈ?
ਪੰਜ,
ਠੀਕ ਹੈ, ਉਸ ਤੋਂ ਬਾਅਦ ਇੱਕ ਨੀਚੇ ਦਿਖਾਈ ਨਹੀਂ ਦੇ ਰਿਹਾ, ਉਹ ਦੇਖ ਲੈਂਦੇ ਆ। ਹਾਂਜੀ, ਅਠਵੰਜਾ ਵਿੱਚ ਬੋਲੋ।
ਅੱਠ ਇਕਾਈ, ਪੰਜ ਦਹਾਈ।
ਪੰਜ ਦਹਾਈ, ਅੱਠ ਸਮਝ ਲੱਗ ਗਈ ਇਹਦੇ ਚ?
ਇਕਾਈ। ਹਾਂਜੀ। Yes ma'am.
Okay, ਜੇਕਰ ਇੱਕ ਬੰਡਲ ਦਹਾਈ ਤੇ ਇੱਕ ਤੀਲੀ ਇਕਾਈ ਹੈ ਤਾਂ ਹੇਠਾਂ ਦਿੱਤੀਆਂ ਸੰਖਿਆਵਾਂ ਲਿਖੋ। ਇਹ ਤੇ ਬੱਚਿਆਂ ਦੇ ਫੇਵਰੇਟ ਸਵਾਲ ਹੈਗੇ ਆ, ਇਹ ਤੇ ਕਰ ਸਕਦੇ ਆ ਸਾਰੇ ਬੱਚੇ। ਹਾਂਜੀ, ਦੱਸੋ ਜੀ, ਇਹ ਕੀ ਇੱਕ ਬੰਡਲ ਦਸ ਹੈ ਤੇ ਆ ਕੀ ਹੈ? ਦਸ ਤੇ ਪੰਜ ਕਿੰਨੇ ਹੋ ਗਏ?
ਪੰਦਰਾਂ।
ਸੰਖਿਆ ਬਣੀ ਪੰਦਰਾਂ, ਇਕਾਈ ਦੇ ਸਥਾਨ ਤੇ ਪੰਜ, ਦਹਾਈ ਇੱਕ। ਅੱਗੇ ਬੋਲੋ, ਆ ਕਿੰਨਾ ਬਣਿਆ?
ਸੱਤ।
ਸੱਤ।
ਜ਼ੀਰੋ।
ਜ਼ੀਰੋ ਦਹਾਈਆਂ, ਸੱਤ ਇਕਾਈਆਂ। ਆ ਕਿੰਨਾ ਬਣਿਆ?
ਵੀਹ।
ਦੋ ਦਹਾਈਆਂ, ਜ਼ੀਰੋ ਇਕਾਈਆਂ। ਆ ਕਿੰਨਾ ਬਣਿਆ?
ਤਿੰਨ।
ਤਿੰਨ ਦਹਾਈਆਂ, ਪੰਜ ਇਕਾਈਆਂ। ਆ ਕਿੰਨਾ ਬਣਿਆ? ਦਸ, ਵੀਹ, ਤੀਹ, ਚਾਲੀ, ਪੰਜਾਹ ਤੇ ਦੋ ਬਵੰਜਾ।
ਬਵੰਜਾ।
ਪੰਜ ਦਹਾਈਆਂ,
ਪੰਜ। ਦੋ ਦਹਾਈਆਂ।
ਦੋ ਇਕਾਈਆਂ। ਠੀਕ ਹੈ, ਕਰ ਲੋਗੇ ਇਦਾਂ ਦੇ ਸਮਝ ਆਣਗੇ ਤੇ? ਕਰ ਲੋਗੇ ਨਾ?
ਹਾਂਜੀ। ਹਾਂਜੀ।
ਹਾਂਜੀ।
ਅੱਗੇ ਦੇਖੋ, ਸੋਚੋ ਅਤੇ ਕਰੋ। ਦਿੱਤੇ ਸਮੂਹਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਦੱਸੋ।
ਪੰਜ।
ਸਭ ਤੋਂ ਛੋਟੀ ਕਿਹੜੀ ਸੰਖਿਆ ਹੈ?
ਪੰਜ।
ਹਾਂਜੀ, ਇਧਰੋਂ ਦੱਸੋ।
ਇੱਕ।
Very good. ਦਿੱਤੇ ਸਮੂਹਾਂ ਚੋਂ ਸਭ ਤੋਂ ਵੱਡੀ ਸੰਖਿਆ ਦੱਸੋ।
ਤਰੇਤਰ।
ਸੱਤਰ।
ਤਿਹੱਤਰ।
ਨੱਬੇ।
ਨੱਬੇ।
ਇਧਰੋਂ ਅੱਗੇ ਤੋਂ ਅਗਲੀਆਂ ਸੰਖਿਆਵਾਂ ਲਿਖੋ। ਉੱਨੀ ਤੋਂ ਬਾਅਦ ਕੀ ਆਏਗਾ ਬੇਟੇ?
ਇੱਕੀ।
ਉੱਨੀ, ਵੀਹ, ਇੱਕੀ, ਬਾਈ, ਤੇਈ, ਪਚੱਤਰ, ਛਿਹੱਤਰ ਤੋਂ ਬਾਅਦ।
ਬਾਈ।
ਅਠਾਸੀ।
ਓਕੇ ਜੀ, ਅੱਗੇ ਦੇਖੋ, ਇਕਿਆਸੀ ਤੋਂ ਪਿੱਛੇ ਅੱਸੀ, ਅੱਸੀ ਤੋਂ ਪਿੱਛੇ ਕੀ ਹੁੰਦਾ ਹੈ?
ਉਨਾਸੀ।
ਉਨਾਸੀ, ਉਨਾਸੀ ਤੋਂ ਪਿੱਛੇ ਕੀ ਹੁੰਦਾ ਹੈ?
ਸੱਤਰ।
ਅਠੱਤਰ, ਅਠੱਤਰ ਤੋਂ ਪਿੱਛੇ ਕਿੰਨਾ ਹੁੰਦਾ ਹੈ?
ਸਤੱਤਰ।
ਸੱਤਰ।
ਕਰ ਲੋਗੇ?
ਹਾਂਜੀ।
ਆ ਦੇਖੋ, ਪਚਵੰਜਾ ਤੋਂ ਪਿੱਛੇ ਕੀ ਹੁੰਦਾ ਹੈ?
ਤਰਵੰਜਾ।
ਪੰਜਾਹ।
ਚੁਰੰਜਾ ਤੋਂ ਪਿੱਛੇ ਕੀ ਆਉਂਦਾ ਹੈ?
ਬਵੰਜਾ।
ਤਰਵੰਜਾ ਤੋਂ ਪਿੱਛੇ?
ਇਕਵੰਜਾ।
ਬਵੰਜਾ ਤੋਂ ਪਿੱਛੇ। ਹੁਣ ਆ ਦੇਖੋ, ਅੱਠ ਤੇ ਬਾਰਾਂ ਦੇ ਵਿਚਕਾਰ ਤਿੰਨ ਗੈਪ ਦੇ ਦਿੱਤੇ ਆ। ਕੀ ਕੀ ਆਊਗਾ ਇਹਦੇ ਵਿੱਚ?
ਨੌ, ਦਸ, ਗਿਆਰਾਂ।
ਨੌ, ਦਸ, ਗਿਆਰਾਂ। ਨੱਬੇ ਤੋਂ ਬਾਅਦ ਕੀ ਆਣਾ ਹੈ?
ਉਣਾਨਵੇਂ, ਬਾਨਵੇਂ, ਤਰਿਆਨਵੇਂ।
ਤੇ ਚੁਰਾਨਵੇਂ ਉਹਨੇ ਲਿਖਿਆ ਹੋਇਆ ਹੈ। ਠੀਕ ਹੈ ਬੱਚਿਓ, ਸੱਪ ਸੀੜੀ ਵਾਲੀ ਗੇਮ ਖੇਡੀ ਹੈ ਸਾਰਿਆਂ ਨੇ?
ਹਾਂਜੀ।
ਹੁਣ ਇਹ ਦੇਖੋ, ਸੱਪ ਸੀੜੀ ਵਾਲੀ ਗੇਮ ਤੁਹਾਡੇ ਤੇ ਗਿਆ। ਸੱਪ ਸੀੜੀ ਬੋਰਡ ਇੱਕ ਰੋਚਕ ਖੇਡ ਹੈ, ਆਓ ਇਸ ਨੂੰ ਖੇਡੀਏ ਤੇ ਹੇਠਾਂ ਦਿੱਤੀਆਂ ਖਾਲੀ ਥਾਵਾਂ ਭਰੀਏ। ਜੇਕਰ ਤੁਸੀਂ ਗਿਆਰਾਂ ਤੇ ਪਹੁੰਚਦੇ ਹੋ, ਗਿਆਰਾਂ ਤੇ ਮੈਂ ਪਹੁੰਚ ਜਾਂਦੀ ਹਾਂ ਪਹਿਲਾਂ ਹੀ ਇੱਥੇ। ਜੇਕਰ ਤੁਸੀਂ ਗਿਆਰਾਂ ਤੇ ਪਹੁੰਚਦੇ ਹੋ, ਤੁਸੀਂ ਪੌੜੀ ਚੜ੍ਹ ਕੇ ਸੰਖਿਆ ਤੇਤੀ ਤੇ ਪਹੁੰਚਦੇ ਹੋ, ਹੈਨਾ?
ਹਾਂਜੀ।
ਪਹੁੰਚ ਜਾਂਦੇ ਹੋ ਨਾ ਤੇਤੀ ਤੇ? ਉਹਨੇ ਇੱਕ ਉਦਾਹਰਨ ਦਿੱਤੀ ਹੈ।
ਹਾਂਜੀ।
ਜੇਕਰ ਤੁਹਾਡੀ ਗੀਟੀ ਇੱਕ ਤੇ ਆਉਂਦੀ ਹੈ ਤਾਂ ਪੌੜੀ ਚੜ੍ਹ ਕੇ ਤੁਸੀਂ ਕਿੰਨੇ ਨੰਬਰ ਤੇ ਪਹੁੰਚ ਜਾਓਗੇ ਬੇਟੇ?
ਚੌਵੀ।
ਚੌਵੀ।
ਇੱਥੇ ਕਿੰਨਾ ਆ ਗਿਆ?
ਚੌਵੀ।
ਤੁਸੀਂ ਕਿੰਨੇ ਨੰਬਰ ਤੇ ਪਹੁੰਚ ਜਾਓਗੇ? ਚੌਵੀ ਤੇ ਪਹੁੰਚ।
ਚੌਵੀ।
ਸੱਪ ਦੇ ਕੱਟਣ ਨਾਲ ਤੁਸੀਂ ਅਠਤਾਲੀ ਤੇ ਪਹੁੰਚ ਗਏ। ਅਠਤਾਲੀ ਕਿੱਥੇ ਬੇਟਾ? ਆ ਦੇਖੋ, ਸੱਪ ਨੇ ਤੁਹਾਨੂੰ ਕੱਟਿਆ, ਤੁਸੀਂ ਅਠਤਾਲੀ ਤੇ ਪਹੁੰਚ ਗਏ। ਪਹਿਲਾਂ ਤੁਸੀਂ ਕਿੰਨੇ ਨੰਬਰ ਤੇ ਹੈਗੇ ਸੀ?
ਚੁਰੰਜਾ।
ਚੁਰੰਜਾ।
ਇੱਥੇ ਕਿੰਨਾ ਸੀ? ਚੁਰੰਜਾ। ਪਹਿਲਾਂ ਤੁਸੀਂ ਚੁਰੰਜਾ ਨੰਬਰ ਤੇ ਹੈਗੇ ਸੀ। ਜੇਕਰ ਤੁਸੀਂ ਸਤਵੰਜਾ ਤੇ ਪਹੁੰਚਦੇ ਹੋ, ਆ ਦੇਖੋ, ਸਤਵੰਜਾ ਤੇ ਪਹੁੰਚਦੇ ਹੋ, ਤਾਂ ਸੱਪ ਦੇ ਸੱਪ ਨੇ ਜਦੋਂ ਤੁਹਾਨੂੰ ਕੱਟਿਆ, ਤੁਸੀਂ ਕਿੱਥੇ ਆ ਜਾਓਗੇ?
ਪੈਂਤੀ।
ਪੈਂਤੀ ਤੇ।
ਪੈਂਤੀ ਤੇ ਆ ਜਾਓਗੇ। Very good. ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਤੇ ਪਹੁੰਚਣ ਨਾਲ ਜੇਕਰ ਸੱਪ ਤੁਹਾਨੂੰ ਕੱਟੇ ਤਾਂ ਤੁਸੀਂ ਕਿੱਥੇ? ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਇਹਦੇ ਵਿੱਚ ਕਿਹੜੀ ਹੈ?
ਨੜਿਨਵੇਂ।
ਨੜਿਨਵੇਂ ਤੇ ਸੱਪ ਜਾ ਕੇ ਤੁਹਾਨੂੰ ਕੱਟੇਗਾ ਤਾਂ ਤੁਸੀਂ ਕਿੱਥੇ ਪਹੁੰਚ ਜਾਓਗੇ?
ਸਤੱਤਰ।
ਦੋ, ਠੀਕ ਹੈ, ਆਪਾਂ ਕਿੱਥੇ ਪਹੁੰਚ ਜਾਂਗੇ? ਸਤੱਤਰ ਤੇ ਪਹੁੰਚ ਜਾਂਗੇ। ਜੇਕਰ ਗੀਟੀ ਅਠਾਹਠ ਤੇ ਆਉਂਦੀ ਹੈ ਤਾਂ ਪੌੜੀ ਚੜ੍ਹ ਕੇ ਤੁਸੀਂ ਕਿੱਥੇ ਪਹੁੰਚੋਗੇ? ਜੇਕਰ ਗੀਟੀ ਅਠਾਹਠ ਤੇ ਆਉਂਦੀ ਹੈ ਤਾਂ ਪੌੜੀ ਚੜ੍ਹ ਕੇ ਕਿੱਥੇ ਪਹੁੰਚੋਗੇ?
ਉਣਾਨਵੇਂ।
ਉਣਾਨਵੇਂ ਤੇ, ਨੜਿਨਵੇਂ ਤੇ। ਔਰ ਉਸ ਤੋਂ ਅਗਲਾ ਸਵਾਲ ਹੈਗਾ, ਜੇਕਰ ਤੁਸੀਂ ਚੁਰਾਨਵੇਂ ਤੇ ਪਹੁੰਚਦੇ ਹੋ ਤਾਂ ਸੱਪ ਦੇ ਕੱਟਣ ਨਾਲ ਤੁਸੀਂ ਕਿੱਥੇ ਪਹੁੰਚ ਜਾਓਗੇ?
ਪਚਾਨਵੇਂ।
ਚੁਰਾਸੀ ਤੋਂ ਬਾਅਦ ਇੱਥੇ ਕੀ ਹੋਣਾ? ਇੱਧਰ ਵੱਧਦਾ ਪਿਆ ਵਾ। ਚੁਰਾਸੀ ਤੋਂ ਬਾਅਦ ਇੱਧਰ ਕੀ ਹੋਣਾ ਹੈ?
ਪਚਾਸੀ।
ਪਚਾਸੀ। ਆਪਾਂ ਕਿੱਥੇ ਤੇ ਪਹੁੰਚ ਜਾਂਗੇ? ਪਚਾਸੀ ਤੇ ਪਹੁੰਚ ਜਾਂਗੇ।
ਪਚਾਸੀ ਤੇ।
ਠੀਕ ਹੈ, ਆ ਦੇਖੋ ਜੀ, ਨੀਚੇ ਕੁਐਸਚਨ ਸੀ, ਅਸੀਂ ਪਚਾਸੀ ਤੇ ਪਹੁੰਚ ਜਾਵਾਂਗੇ। ਨੈਕਸਟ ਹੈਗਾ, ਮੈਂ ਇੱਕ ਰੋਬੋਟ ਹਾਂ, ਤੁਸੀਂ ਕੋਈ ਸੰਖਿਆ ਬੋਲੋ, ਮੈਂ ਅਗਲੀ ਸੰਖਿਆ ਦੱਸਾਂਗਾ। ਮੈਂ ਕਿਹਾ ਛਿਆਲੀ। ਸਾਰੇ ਬੱਚੇ ਰੋਬੋਟ ਬਣ ਜਾਓ। ਮੈਂ ਕਿਹਾ ਛਿਆਲੀ ਤੇ ਰੋਬੋਟ ਕੀ ਕਹਿੰਦਾ ਹੈ?
ਸੰਤਾਲੀ।
ਸੰਤਾਲੀ। ਮੈਂ ਕਿਹਾ ਪਤਾ ਨਹੀਂ ਕੀ, ਰੋਬੋਟ ਨੇ ਉਨਾਹਠ ਕਹਿਤਾ। ਮੈਂ ਕੀ ਕਿਹਾ ਹੋਏਗਾ? ਮੈਂ ਅਠਵੰਜਾ ਕਿਹਾ ਹੋਏਗਾ, ਤਾਂ ਹੀ ਰੋਬੋਟ ਨੇ ਉਨਾਹਠ ਕਿਹਾ। ਮੈਂ ਕਿਹਾ ਪਤਾ ਨਹੀਂ ਕੀ, ਰੋਬੋਟ ਨੇ ਕਿਹਾ ਸਤੱਤਰ। ਮੈਂ ਕਿਹਾ ਪਤਾ ਨਹੀਂ ਕੀ, ਰੋਬੋਟ ਨੇ ਕਿਹਾ ਸੌ। ਓਕੇ, ਸੌ ਕੀ ਹੈ? ਠੀਕ ਹੈ, ਆ ਦੇਖੋ, ਸਾਰੇ ਇੱਕ ਇੱਕ ਜਿਹੜੇ ਆ, ਨੜਿੰਨਵੇਂ ਤੋਂ ਇੱਕ ਵੱਧ ਸੌ ਹੁੰਦਾ ਵਾ। ਠੀਕ ਹੈ, ਜਿਵੇਂ ਉਹਨੇ ਸੈਂਕੜੇ ਦੌੜਾਂ ਬਣਾਈਆਂ ਆ, ਬਿੰਦੀਆਂ ਤੇ ਦਸ ਦਸ ਬਿੰਦੀਆਂ ਤੇ ਦਸ ਪੈਕਟ ਆ, ਸੌ ਬਣ ਜਾਣਗੇ। ਠੀਕ ਹੈ, ਹੁਣ ਇਸ ਤੋਂ ਅਗਲੇ ਸਮ ਦੇਖੋ, ਆ ਸਾਰੇ ਬੱਚੇ ਕਰ ਸਕਦੇ ਆ, ਸਭ ਨੂੰ ਬਹੁਤ ਇੰਟਰਸਟਿੰਗ ਲੱਗਦੇ ਆ। ਰਾਮ, ਰਮਾ, ਸੂਰਜ, ਮੋਨਿਕਾ, ਮੰਜੂ ਦਾ ਭਾਰ ਹੇਠ ਦਿੱਤੇ ਅਨੁਸਾਰ ਹੈ। ਉਹਨਾਂ ਦੀ ਗੱਲਬਾਤ ਅਨੁਸਾਰ ਖਾਲੀ ਥਾਵਾਂ ਭਰੋ। ਦੇਖੋ, ਰਾਮ ਕਹਿੰਦਾ ਮੇਰਾ ਭਾਰ ਸਭ ਤੋਂ ਘੱਟ ਹੈ। ਸਭ ਤੋਂ ਘੱਟ ਇਹਦੇ ਚੋਂ ਕਿੰਨਾ ਭਾਰ ਹੈ?
ਬਵੰਜਾ।
ਰਾਮ ਦਾ ਭਾਰ ਕਿੰਨਾ ਹੈ? ਬਵੰਜਾ। ਰਮਾ ਕਹਿੰਦੀ ਹੈ ਮੇਰੇ ਭਾਰ ਦਾ ਇਕਾਈ ਅੰਕ ਤਿੰਨ ਹੈ। ਇਕਾਈ ਅੰਕ ਤਿੰਨ ਹੈ, ਇੱਕ ਸੌ ਤੇਈ ਕਿਲੋ ਭਾਰ ਹੋਏਗਾ, ਇੰਨਾ ਜ਼ਿਆਦਾ। ਸੂਰਜ ਕਹਿੰਦਾ ਮੇਰਾ ਭਾਰ ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਹੈ। ਇਹਦਾ ਭਾਰ ਹੋ ਗਿਆ ਨੜਿੰਨਵੇਂ। ਮੇਰਾ ਭਾਰ ਤਿੰਨ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਹੈ।
ਸੌ।
ਸੌ। ਇਹਦੇ ਵਿੱਚੋਂ ਸੌ ਚੁੱਕੋਗੇ, ਤਿੰਨ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। ਮੇਰਾ ਭਾਰ ਦਾ ਦਹਾਈ ਦਾ ਅੰਕ ਜ਼ੀਰੋ ਤੇ ਇਕਾਈ ਦਾ ਅੰਕ ਪੰਜ ਹੈ।
ਇੱਕ ਸੌ ਪੰਜ।
ਕਰ ਲੋਗੇ? ਇੰਟਰਸਟਿੰਗ ਹੈ ਨਾ? ਕਰ ਸਕਦੇ ਨੇ ਸਾਰੇ ਬੱਚੇ?
ਹਾਂਜੀ। ਕਰ ਸਕਦੇ।
ਅੱਗੇ ਦੇਖੋ, ਗਿਣ ਤਾਰਾ। ਗਿਣ ਤਾਰਾ ਤੁਹਾਨੂੰ ਮੈਂ ਬੈਗਲੈਸ ਡੇ ਵਾਲੇ ਦਿਨ ਦਿਖਾਇਆ ਸੀ ਨਾ?
ਹਾਂਜੀ।
ਹਾਂਜੀ, ਆ ਦੇਖੋ ਬੇਟਾ, ਇਕਾਈ ਦੇ ਸਥਾਨ ਤੇ ਕਿੰਨਾ ਹੈ?
ਛੇ।
ਦਹਾਈ ਹੈ ਹੀ
ਜ਼ੀਰੋ। ਪੰਜ।
ਇਹਨੂੰ ਪੜਾਂਗੇ ਕਿੱਦਾਂ?
ਪੰਜ ਸੌ ਛੇ।
ਆ ਦੇਖੋ ਇਕਾਈ। ਔਰ ਬੱਚਿਓ, ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਕਹਿਦਾ, ਇਧਰੋਂ ਸ਼ੁਰੂ ਕਰਨਾ ਹਮੇਸ਼ਾ, ਇ- ਇਕਾਈ ਤੋਂ ਸ਼ੁਰੂ ਕਰਨਾ ਹੈ, ਭਾਵੇਂ ਉਹ ਮੈਥ ਦੇ ਸਮ ਹੋਣ, ਭਾਵੇਂ ਜੋੜ ਹੋਵੇ, ਘਟਾਓ ਹੋਵੇ, ਆਪਾਂ ਇਕਾਈ ਤੋਂ ਸ਼ੁਰੂ ਕਰਨਾ ਹੈ।
Yes, ma'am.
ਠੀਕ ਹੈ, ਇੱਧਰ ਕਿੰਨਾ? ਦੋ। ਸੰਖਿਆ ਕੀ ਬਣੀ? ਇੱਕ ਸੌ ਤੇਈ। ਇੱਧਰ ਕੀ ਹੈ?
ਜ਼ੀਰੋ ਸੱਤ।
ਦੋ ਸੌ ਸੱਤਰ। ਆ ਦੇਖੋ,
ਅੱਠ।
ਅੱਠ।
ਅੱਠ। ਅੱਠ ਸੌ ਅਠਾਸੀ।
ਇਹ ਕੀ ਆ ਗਿਆ? ਇੱਕ।
ਅੱਠ ਅੱਠ ਸੌ ਇਕਿਆਸੀ।
ਅੱਠ ਸੌ ਇਕਿਆਸੀ।
ਅੱਠ ਸੌ, ਦੋ ਸੌ।
ਦੋ ਸੌ। ਸਮਝ ਲੱਗ ਗਈ ਹੈ?
ਮੈਂ ਲੱਗ ਗਈ।
ਹੇਠਾਂ ਦਿਖਾਏ ਅਨੁਸਾਰ ਸੰਖਿਆ ਲਿਖੋ। ਜਿਹੜੀ ਆ ਜਿਹੜੀ ਬਣੀ ਹੈ, ਇੰਨਾ ਬੰਡਲ ਬਣਿਆ ਸੌ ਜੇ ਆ, ਲੰਬੀ ਜਿਹੜੀ ਇੱਕ- ਇੱਕ ਸਟਿੱਕ ਬਣੀ ਉਹ ਦਸ ਆ ਤੇ ਇੱਕ ਡੱਬਾ ਇੱਕ ਆ। ਹੁਣ ਦੇਖੋ, ਇਹਦੇ ਵਿੱਚ ਦੱਸੋ ਇਹ ਕਿੰਨੇ ਆ? ਇਕਾਈਆਂ ਕਿੰਨੀਆਂ ਨੇ?
ਚਾਰ।
ਚਾਰ। ਦਹਾਈਆਂ ਕਿੰਨੀਆਂ ਨੇ? ਤਿੰਨ। ਤੇ ਆ ਡੱਬੇ ਕਿੰਨੇ ਨੇ?
ਪੰਜ।
ਪੰਜ ਸੌ ਚੌਂਤੀ ਬਣ ਗਿਆ। ਠੀਕ ਹੈ। ਹਾਂਜੀ, ਇੱਥੇ ਦੱਸੋ, ਇਕਾਈਆਂ ਕਿੰਨੀਆਂ ਨੇ? ਚਾਰ।
ਚਾਰ।
ਦਹਾਈਆਂ ਕਿੰਨੀਆਂ ਨੇ?
ਚਾਰ।
ਤੇ ਸੈਂਕੜੇ ਕਿੰਨੇ ਨੇ?
ਪੰਜ।
ਪੰਜ ਸੌ ਚੁਤਾਲੀ। ਠੀਕ ਹੈ। ਕਿਸੇ ਦੀ ਨੰਬਰਾਂ 'ਚ ਗਲਤੀ ਨਹੀਂ ਹੋਣੀ ਚਾਹੀਦੀ ਬੇਟਾ, ਇੰਨੀ ਪ੍ਰੈਕਟਿਸ ਆਪਾਂ ਕਰਨੀ ਹੈ। ਹੇਠਾਂ ਦਿੱਤੇ ਚਿੱਤਰ ਵਿੱਚ ਦਹਾਈ ਦੇ ਸਥਾਨ ਦਾ ਅੰਕਿਤ ਮੁੱਲ ਲਿਖੋ। ਹਾਂਜੀ, ਦਹਾਈ ਤੇ ਕਿੰਨਾ ਹੈ? ਦਹਾਈ ਦੇ ਵਿੱਚ ਕਿੰਨਾ ਹੈ? ਚਾਰ।
ਚਾਰ।
ਅੰਕਿਤ ਮੁੱਲ। ਤੀਲੀਆਂ ਨੂੰ ਸਹੀ ਗਿਣਤੀ ਦੱਸੋ। ਆਹ ਬੰਡਲ ਸੌ ਦਾ ਜੇ ਬੇਟਾ, ਆ ਨਿੱਕਾ ਬੰਡਲ ਦਸ ਦਾ। ਆ ਇੱਥੇ ਇੱਕ ਬਣਾਉਣਾ ਸੀ, ਗਲਤੀ ਹੋ ਗਈ, ਇੱਥੇ ਬੁੱਕ ਵਿੱਚ ਮਿਸਪ੍ਰਿੰਟ ਹੈ, ਇੱਕ ਬਣਨਾ ਵਾ ਇੱਥੇ, ਇੱਕ ਦਾ ਮਤਲਬ ਇੱਕ। ਆ ਦੇਖੋ ਕਿੰਨੀਆਂ ਨੇ ਇਕਾਈਆਂ? ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਇਕਾਈਆਂ। ਕਿੰਨੀਆਂ ਦਹਾਈਆਂ?
ਦੋ, ਤਿੰਨ,
ਦੋ। ਤੇ ਕਿੰਨੇ ਸੈਂਕੜੇ?
ਤਿੰਨ।
ਆਨਸਰ ਆ ਗਿਆ ਤਿੰਨ ਸੌ ਪੱਚੀ।
ਪੱਚੀ।
ਕੀ ਆਨਸਰ ਆ ਗਿਆ?
ਤਿੰਨ ਸੌ ਪੱਚੀ।
ਅੱਗੇ ਦੇਖੋ, ਸਿਮਰਨ, ਅਰੁਣ, ਦਮਨ ਤੇ ਕ੍ਰਿਸ਼ਨਾ ਦੀ ਲੰਬਾਈ ਹੇਠ ਦਿੱਤੇ ਅਨੁਸਾਰ ਹੈ। ਇਹਨਾਂ ਵਿੱਚੋਂ ਸਭ ਤੋਂ ਘੱਟ ਲੰਬਾਈ ਕਿਸ ਦੀ ਹੈ? ਦੇਖੋ, ਇਹ ਲਿਖਿਆ ਜੇ ਬੇਟਾ ਇੱਕ ਸੌ ਪੈਂਤੀ, ਆਹ ਲਿਖਿਆ ਜੇ ਇੱਕ ਸੌ ਚਾਲੀ, ਆਹ ਲਿਖਿਆ ਇੱਕ ਸੌ ਬਾਈ, ਆਹ ਲਿਖਿਆ ਇੱਕ ਸੌ ਪੰਤਾਲੀ।
ਇੱਕ ਸੌ ਬਾਈ।
ਹਾਂਜੀ, ਦੱਸੋ ਜੀ ਮੈਨੂੰ, ਸਭ ਤੋਂ ਘੱਟ ਲੰਬਾਈ ਜਿਹੜੀ ਆ ਉਹ ਕਿਹਦੀ ਹੈ?
ਦਮਨ। ਦਮਨ।
ਦਮਨ। ਕਿੰਨੀ ਹੈ? ਇੱਕ ਸੌ ਬਾਈ ਸੈਂਟੀਮੀਟਰ। ਉਦਾਹਰਨ ਅਨੁਸਾਰ ਦਿੱਤੀਆਂ ਸੰਖਿਆਵਾਂ ਨੂੰ ਵਿਸਤ੍ਰਿਤ ਰੂਪ ਚ ਲਿਖੋ, ਐਕਸਪੈਂਡਡ ਫਾਰਮ। ਜਿਵੇਂ ਚਾਰ ਪੰਜ ਨੌਂ ਨੂੰ ਲਿਖਤਾ, ਇਕਾਈ ਵਿੱਚ ਸਿੰਪਲ ਹੁੰਦਾ ਹੈ, ਦਹਾਈ 'ਚ ਇੱਕ ਜ਼ੀਰੋ ਹੁੰਦੀ ਹੈ ਤੇ ਸੈਂਕੜੇ 'ਚ ਦੋ। ਉਦਾਂ ਇਹਨੂੰ ਕਿੱਦਾਂ ਲਿਖਣਾ ਹੈ?
ਚਾਰ ਸੌ ਜ਼ੀਰੋ ਜੀ।
ਚਾਰ ਸੌ ਜਮਾ ਜ਼ੀਰੋ ਜਮਾ ਪੰਜ। ਅਗਲੇ ਨੂੰ ਲਿਖਣਾ ਹੈ ਪੰਜ ਸੌ ਜਮਾ ਜ਼ੀਰੋ ਜਮਾ ਜ਼ੀਰੋ।
ਪੰਜ,
ਅਗਲੇ ਨੂੰ ਕਿੱਦਾਂ ਲਿਖਣਾ ਹੈ? ਛੇ ਸੌ ਜਮਾ ਪੰਜਾਹ ਜਮਾ ਚਾਰ।
ਛੇ ਸੌ ਚਾਰ, ਸੱਤ ਸੌ ਜਮਾ
ਅਗਲੇ ਨੂੰ ਕਿੱਦਾਂ ਲਿਖਣਾ ਹੈ? ਸੱਤ ਸੌ ਜਮਾ ਅੱਸੀ ਜਮਾ ਨੌ। ਅਗਲਾ ਕਿਵੇਂ? ਨੌ ਸੌ ਜਮਾ,
ਨੌ ਸੌ ਜਮਾ ਤੀਹ,
ਅੱਗੇ
ਨੌ ਸੌ ਜਮਾ ਚਾਲੀ,
ਚਾਲੀ ਥੋੜਾ ਆਏਗਾ ਬੇਟਾ, ਨੌ ਸੌ ਜਮਾ ਜ਼ੀਰੋ ਜਮਾ ਚਾਰ। ਅੱਗੇ ਪੰਜ, ਪੰਜ ਸੈਂਕੜੇ ਤੇ ਆ,
ਪੰਜ ਸੌ ਜਮਾ ਦਸ ਜ਼ੀਰੋ।
ਦਸ, ਇੱਕ ਜਿਹੜਾ ਉਹ ਦਹਾਈ ਤੇ ਆ ਤੇ ਐਂਡ ਤੇ ਜ਼ੀਰੋ। ਠੀਕ ਹੈ। ਅੱਗੇ ਦੇਖੋ, ਤੁਲਨਾ ਕਰਨੀ। ਤੁਲਨਾ ਤਾਂ ਬੜੇ ਆਰਾਮ ਨਾਲ ਬੱਚੇ ਕਰ ਸਕਦੇ ਆ। ਜਦੋਂ ਤੁਲਨਾ ਦੀ ਗੱਲ ਆਉਂਦੀ ਉਦੋਂ ਵੱਡਾ, ਛੋਟਾ ਤੇ ਬਰਾਬਰ ਕਰੀਦਾ, ਇਹੀ ਕਰੀਦਾ ਨਾ? ਹਾਂਜੀ, ਦੱਸੋ ਜੀ, ਤਿੰਨ ਸੌ ਸਤਾਈ ਵੱਡਾ ਹੈ ਕਿ ਸੱਤ ਸੌ ਤੇਈ?
ਹਾਂਜੀ।
ਸੱਤ ਸੌ ਤੇਈ।
ਸੱਤ ਸੌ ਤੇਈ।
ਨੌ ਸੌ ਪੰਜ ਵੱਡਾ ਹੈ ਕਿ
ਨੌ ਸੌ
ਨੌ
ਦੋ ਸੌ
ਪੰਜ।
ਸੌ ਪੰਜ।
ਦੋ ਸੌ ਉਨਾਸੀ ਵੱਡਾ ਹੈ ਕਿ ਛੇ
ਛੇ ਸੌ
ਛੇ ਸੌ ਪੰਜ।
ਸੌ ਪੰਜ?
ਪੰਜ।
ਛੇ ਸੌ ਪੰਜ ਵੱਡਾ ਹੈ ਕਿ ਤਿੰਨ ਸੌ ਪੈਂਤੀ?
ਛੇ ਸੌ ਪੰਜ।
ਤਿੰਨ ਸੌ ਤਰਵੰਜਾ ਵੱਡਾ ਹੈ ਕਿ ਤਿੰਨ ਸੌ ਪੈਂਤੀ?
ਤਿੰਨ ਸੌ ਤਰਵੰਜਾ।
ਦੋ ਸੌ ਚਾਰ ਵੱਡਾ ਹੈ ਕਿ ਦੋ ਸੌ ਤਰੇਹਠ?
ਦੋ ਸੌ ਤਰੇਹਠ।
ਦੋ ਸੌ ਤਰੇਹਠ।
ਚਾਰ ਸੌ ਪੰਜਾਹ ਵੱਡਾ ਹੈ ਕਿ ਪੰਜ ਸੌ ਚਾਲੀ?
ਪੰਜ ਸੌ ਚਾਲੀ।
ਸੱਤ ਸੌ ਬਾਨਵੇਂ ਵੱਡਾ ਹੈ ਕਿ ਨੌ ਸੌ ਉਣਾਨਵੇਂ?
ਨੌ ਸੌ ਉਣਾਨਵੇਂ।
ਨੌ ਸੌ ਉਣਾਨਵੇਂ।
ਪੰਜ ਸੌ ਤੀਹ ਵੱਡਾ ਹੈ ਕਿ ਤਿੰਨ ਸੌ ਪੰਜਾਹ ਵੱਡਾ ਹੈ?
ਪੰਜ ਸੌ ਤੀਹ।
ਪੰਜ ਸੌ ਤੀਹ।
ਚਾਰ ਸੌ ਵੀਹ ਵੱਡਾ ਹੈ ਕਿ ਚਾਰ ਸੌ ਉੱਨੀ?
ਚਾਰ ਸੌ ਵੀਹ।
ਤਿੰਨ ਸੌ ਵੱਡਾ ਹੈ ਕਿ ਤਿੰਨ ਸੌ ਵੱਡਾ ਹੈ?
ਬਰਾਬਰ।
ਪੰਜ ਸੌ ਤੀਹ ਵੱਡਾ ਹੈ ਕਿ ਪੰਜ ਸੌ ਤੀਹ ਵੱਡਾ ਹੈ?
ਬਰਾਬਰ।
ਇੱਧਰ ਦੇਖੋ, ਹੇਠਾਂ ਦਿੱਤੀਆਂ ਸੰਖਿਆਵਾਂ ਦੇ ਠੀਕ ਪਹਿਲਾਂ ਤੇ ਠੀਕ ਬਾਅਦ। ਅੱਠ ਸੌ ਪਚਵੰਜਾ ਤੋਂ ਪਿੱਛੇ ਕੀ ਆਏਗਾ?
ਅੱਠ ਸੌ ਚੁਰੰਜਾ।
ਤੇ ਬਾਅਦ ਚੋਂ ਕੀ ਆਏਗਾ?
ਅੱਠ ਸੌ ਛਪੰਜਾ।
ਨੌ ਸੌ ਤੋਂ ਪਿੱਛੇ ਕੀ ਆਏਗਾ?
ਨੌ ਸੌ ਅੱਠ ਸੌ ਨੜਿਨਵੇਂ।
ਤੇ ਨੌ ਸੌ ਤੋਂ ਬਾਅਦ ਕੀ ਆਏਗਾ?
ਨੌ ਸੌ ਇੱਕ।
ਨੌ ਸੌ ਇੱਕ। ਛੇ ਸੌ ਛਿਆਹਠ ਤੋਂ ਕੀ ਬਾਅਦ ਪਹਿਲਾਂ ਆਏਗਾ?
ਛੇ ਸੌ ਪੈਂਹਠ।
ਛੇ ਸੌ ਪੈਂਹਠ।
ਛੇ ਸੌ ਪੈਂਹਠ। ਇੱਧਰ ਕੀ ਆਏਗਾ?
ਛੇ ਸੌ ਛਿਆਹਠ।
ਛੇ ਸੌ ਛਿਆਹਠ।
ਛੇ ਸੌ ਸਤਾਹਠ। ਸੱਤ ਸੌ ਪੈਂਹਠ ਤੋਂ ਪਹਿਲਾਂ ਕੀ ਆਏਗਾ?
ਸੱਤ
ਸੱਤ ਸੌ
ਸੱਤ ਸੌ ਚੌਂਹਠ। ਇੱਧਰ ਕੀ ਆਏਗਾ? ਸੱਤ ਸੌ ਛਿਆਹਠ। ਦੋ ਸੌ ਤੋਂ ਪਹਿਲਾਂ ਕੀ ਹੁੰਦਾ ਹੈ?
ਇੱਕ ਸੌ ਨੜਿਨਵੇਂ।
ਇੱਕ ਸੌ ਨੜਿਨਵੇਂ। ਤੇ ਦੋ ਸੌ ਤੋਂ ਬਾਅਦ ਕੀ ਆਉਂਦਾ ਹੈ?
ਦੋ ਸੌ ਇੱਕ।
ਚਾਰ ਸੌ ਪੰਜ ਤੋਂ ਪਹਿਲਾਂ ਕੀ ਆਉਂਦਾ ਹੈ?
ਚਾਰ ਸੌ ਚਾਰ।
ਬਾਅਦ ਚੋਂ ਕੀ ਆਉਂਦਾ ਹੈ?
ਚਾਰ ਸੌ ਛੇ।
ਅੱਠ ਸੌ ਛੇ ਤੋਂ ਪਹਿਲਾਂ ਕੀ ਆਉਂਦਾ ਹੈ?
ਅੱਠ ਸੌ ਪੰਜ।
ਬਾਅਦ ਚੋਂ ਕੀ ਆਉਂਦਾ ਹੈ?
ਅੱਠ ਸੌ ਸੱਤ।
ਠੀਕ ਹੈ ਜੀ।
ਹਾਂਜੀ।
ਹਾਂਜੀ ਮੈਨੂੰ ਠੀਕ। ਜੇ ਇੱਥੋਂ ਤੱਕ ਕਰੀਏ ਅੱਗੇ ਜੋੜਾ
ਹਾਂ, ਬਸ ਜੋੜ ਤੋਂ ਬਾਅਦ ਨਹੀਂ ਕਰਨਾ।
ਜੋੜਨਾ ਕੋਈ ਨਹੀਂ ਕਰ, ਬਸ ਇੰਨਾ ਹੀ ਕਰ।
ਹਾਂਜੀ ਜੀ, ਨੈਕਸਟ ਦੇਖੋ ਬੇਟਾ, ਸਥਾਨਕ ਮੁੱਲ ਲਿਖਣਾ ਹੈ। ਮੈਂ ਜਿਹੜੇ ਜਿਹੜੇ ਅੰਕ ਉਹਨੇ ਦਿੱਤੇ ਹੈ, ਚਾਰ ਦਾ ਸਥਾਨਕ ਮੁੱਲ ਚਾਰ ਇੱਥੇ ਸੈਂਕੜੇ ਦੀ ਜਗ੍ਹਾ ਤੇ ਹੈ ਤੇ ਚਾਰ ਸੌ ਆ ਜਾਏਗਾ, ਤੇ ਚਾਰ ਉਹਦਾ ਅੰਕਿਤ ਮੁੱਲ, ਉਹਦਾ ਫੇਸ ਵੈਲਿਊ ਹੈ ਹੁੰਦੀ ਹੈ। ਇੱਥੇ ਵੀ ਇੱਥੇ ਤਿੰਨ ਦਾ ਪੁੱਛਿਆ ਉਹਨੇ, ਤਿੰਨ ਦਹਾਈਆਂ ਤੇ ਹੈ, ਇੱਕ ਜ਼ੀਰੋ ਲੱਗੇਗੀ, ਦਸ ਦਾ ਗੁਣਾ ਹੋਏਗਾ ਤੇ ਤਿੰਨ ਲਿਖਤਾ। ਇੱਧਰ ਪੰਜ ਦਾ ਪੁੱਛਿਆ, ਪੰਜ ਇਕਾਈਆਂ ਤੇ ਹੈ, ਪੰਜ ਤੇ ਪੰਜ ਆ ਗਿਆ। ਹੁਣ ਪੰਜ ਸੌ ਤੀਹ ਚ ਉਹਨੇ ਪੰਜ ਦਾ ਪੁੱਛਿਆ, ਪੰਜ ਕਿੱਥੇ ਹੈ? ਸੈਂਕੜੇ ਤੇ, ਕਿੰਨਾ ਆ ਜਾਏਗਾ? ਪੰਜ ਸੌ, ਤੇ ਅੰਕਿਤ ਮੁੱਲ ਉਹੀ ਰਹਿੰਦਾ ਪੰਜ। ਹੁਣ ਤਿੰਨ, ਤਿੰਨ ਕਿੱਥੇ ਤੇ ਹੈ?
ਤੀਹ।
ਦਹਾਈਆਂ ਤੇ, ਤੇ ਇਹਦਾ ਆ ਜਾਏਗਾ ਤਿੰਨ। ਜ਼ੀਰੋ ਕਿੱਥੇ? ਇਕਾਈਆਂ ਤੇ, ਆ ਜਾਏਗਾ ਜ਼ੀਰੋ। ਚਾਰ ਸੌ ਪੰਜ ਵਿੱਚ ਚਾਰ ਕਿੱਥੇ ਹੈ? ਸੈਂਕੜੇ ਤੇ, ਆ
ਸੈਂਕੜੇ ਤੇ।
ਦੋ ਚਾਰ ਸੌ ਚਾਰ।
ਜਾਏਗਾ ਚਾਰ। ਜ਼ੀਰੋ ਕਿੱਥੇ ਤੇ ਹੈ? ਦਹਾਈਆਂ ਤੇ, ਇੱਕੋ ਜ਼ੀਰੋ ਲਿਖਣੀ ਹੈ।
ਪੰਜ।
ਪੰਜ ਕਿੱਥੇ ਤੇ ਹੈ? ਇਕਾਈਆਂ ਤੇ।
ਪੰਜ।
ਨੌ ਸੌ ਸਤਾਸੀ ਚ ਨੌ ਕਿੱਥੇ ਤੇ ਹੈ?
ਨੌ ਸੌ ਨੜਿਨਵੇਂ।
ਸੈਂਕੜੇ ਤੇ। ਸੈਂਕੜੇ, ਜਿਹੜਾ ਕੋਈ ਸੈਂਕੜੇ ਦੀ ਜਗ੍ਹਾ ਤੇ ਹੋਏਗਾ ਉਹਦਾ ਸੌ ਗੁਣਾ ਹੋਣਾ ਹੈ, ਜਿਹੜਾ ਦਹਾਈਆਂ ਦੀ ਜਗ੍ਹਾ ਤੇ ਉਹਦਾ ਦਸ ਗੁਣਾ ਹੋਣਾ ਹੈ, ਜਿਹੜਾ ਇਕਾਈ ਦੀ ਜਗ੍ਹਾ ਤੇ ਉਹਨਾਂ ਇੱਕ ਗੁਣਾ ਹੋਣਾ ਹੈ।
ਯੈਸ।
ਨੌ ਸੌ ਸਤਾਸੀ ਚ ਅੱਠ ਕਿੱਥੇ ਤੇ ਹੈ? ਦਹਾਈਆਂ ਤੇ। ਨੌ ਸੌ ਸਤਾਸੀ ਚ ਸੱਤ ਕਿੱਥੇ ਤੇ ਹੈ? ਇਕਾਈਆਂ ਤੇ। ਅੱਠ ਸੌ ਵਿੱਚ ਅੱਠ ਕਿੱਥੇ ਤੇ ਹੈ?
ਸੈਂਕੜੇ।
ਸੈਂਕੜੇ ਤੇ, ਤੇ ਇਹਦਾ ਅੱਠ ਆ ਜਾਏਗਾ। ਠੀਕ ਹੈ ਜੀ।
ਹਾਂਜੀ ਹਾਂਜੀ ਮੈਂ ਬਾਤ ਕਰਾਂ।
ਸੰਖਿਆਵਾਂ ਨਾਲ ਖੇਡਣ ਵਾਲੀ ਲਾਸਟ ਵਰਕਸ਼ੀਟ ਦੇਖਦੇ ਹਾਂ। ਹੇਠਾਂ ਦਿੱਤੀਆਂ ਖਾਲੀ ਥਾਂ ਵਿੱਚ ਸੰਖਿਆਵਾਂ ਨੂੰ ਖਾਲੀ ਥਾਂ ਵਿੱਚ ਸੰਖਿਆਵਾਂ ਨੂੰ ਚੜ੍ਹਦੇ ਕ੍ਰਮ ਚ ਕਰੋ।
ਚੜ੍ਹਦੇ।
ਦੇਖੋ, ਚੜ੍ਹਦੇ ਕ੍ਰਮ ਵਿੱਚ ਮੈਂ ਇੱਥੋਂ ਹੀ ਦੱਸ ਦਿੰਨੀ ਆ, ਬੋਲੀ ਜਾਓ, ਚੜ੍ਹਦੇ ਕ੍ਰਮ ਚ ਕੀ ਆਏਗਾ? ਚੜ੍ਹਦੇ ਕ੍ਰਮ ਆਏਗਾ ਸਭ ਤੋਂ ਛੋਟਾ, ਸਭ ਤੋਂ ਛੋਟੇ ਵਿੱਚ ਪਹਿਲਾਂ ਪੈਂਤੀ,
ਪੈਂਤੀ।
ਚਾਲੀ।
ਚਾਲੀ।
ਫਿਰ ਚਾਲੀ, ਫਿਰ ਚੌਂਹਠ, ਪਝੱਤਰ, ਉਨਾਸੀ, ਉਣਾਨਵੇਂ ਤੇ ਨੱਬੇ।
ਚੌਂਹਠ। ਪੰਝੱਤਰ। ਉਨਾਸੀ। ਉਣਾਨਵੇਂ। ਨੱਬੇ।
ਠੀਕ ਹੈ ਜੀ, ਓਕੇ ਹੋ ਗਿਆ। ਅੱਗੇ ਦੇਖੋ, ਅਗਲਾ ਬੋਲੋ ਕੀ ਆਣਾ ਹੈ?
ਪਚਵੰਜਾ।
ਸਭ ਤੋਂ ਪਹਿਲਾਂ ਛਪੰਜਾ, ਫਿਰ ਸਤਾਹਠ, ਫਿਰ ਦੋ ਸੌ ਅੱਠ, ਦੋ ਸੌ ਪੈਂਤੀ ਤੇ ਦੋ ਸੌ ਉਨਾਸੀ ਬੋਲਦੇ ਆ, ਦੋ ਸੌ ਉਣਾਨਵੇਂ।
ਛਪੰਜਾ। ਛਪੰਜਾ। ਸਤਾਹਠ। ਦੋ ਸੌ ਅੱਠ। ਦੋ ਸੌ ਪੈਂਤੀ। ਦੋ ਸੌ ਉਨਾਸੀ।
ਉਣਾਨਵੇਂ।
ਅੱਗੇ ਦੇਖੋ, ਇਹਦੇ ਵਿੱਚ ਦੇਖੋ ਸਭ ਤੋਂ ਛੋਟਾ ਕਿਹੜਾ ਹੈ? ਸਤਾਹਠ, ਕਿੱਥੇ ਹੈ ਇਹਦੇ ਚ? ਥਰਡ ਪਾਰਟ ਵਿੱਚ
ਬਾਰਾਂ ਕਿੱਥੇ ਆ?
ਸਤਾਹਠ।
ਸਤਾਹਠ ਹੀ ਹੋਣਾ।
ਸਤਾਹਠ ਤੋਂ ਬਾਅਦ ਕਿੰਨਾ ਨੰਬਰ ਹੈ? ਬੋਲੀ ਜਾਓ।
ਉਨਾਨਵੇਂ, ਇੱਕ ਸੌ ਦੋ, ਇੱਕ ਸੌ ਅਠਾਈ, ਇੱਕ ਸੌ ਛਿਆਸੀ, ਤਿੰਨ ਸੌ ਪੈਂਤੀ, ਤਿੰਨ ਸੌ ਬਾਰਾਂ,
ਉਨਾਨਵੇਂ, ਉਨਾਨਵੇਂ ਤੋਂ ਬਾਅਦ ਇੱਕ ਸੌ ਦੋ, ਇੱਕ ਸੌ ਅਠਾਈ, ਇੱਕ ਸੌ ਛਿਆਸੀ, ਤਿੰਨ ਸੌ ਪੰਤਾਲੀ ਤੇ ਤਿੰਨ ਸੌ ਅਠੱਤਰ। ਆ ਬੋਲੋ ਜੀ ਵਾਧਾ ਕ੍ਰਮ। ਸਭ ਤੋਂ ਪਹਿਲਾਂ ਬਾਰਾਂ, ਬਾਰਾਂ ਤੋਂ ਬਾਅਦ
ਪੰਜ ਸੌ ਛਪੰਜਾ,
ਤਿੰਨ ਸੌ
ਬਾਰਾਂ ਤੋਂ ਬਾਅਦ ਬਾਰਾਂ ਹੋ ਗਿਆ, ਫਿਰ ਦੋ ਵਾਲਾ ਲੱਗਣਾ ਹੈ ਦੋ ਸੌ ਸੱਠ, ਦੋ ਸੌ ਸੱਠ, ਫਿਰ ਦੋ ਸੌ ਛਪੰਜਾ ਆ ਗਿਆ।
ਦੋ ਸੌ ਛਪੰਜਾ। ਹਾਂਜੀ, ਦੋ
ਠੀਕ ਹੈ, ਸੌਰੀ, ਦੋ ਸੌ ਛਪੰਜਾ ਪਹਿਲਾਂ ਆਉਣਾ, ਦੋ ਸੌ ਛਪੰਜਾ ਪਹਿਲਾਂ, ਫਿਰ ਦੋ ਸੌ ਸੱਠ।
ਨਹੀਂ ਭੈਣ ਜੀ, ਤਿੰਨ ਸੌ ਬੱਚੋ ਹੋਣਾ ਜੀ, ਤਿੰਨ ਸੌ, ਤਿੰਨ ਸੌ
ਤਿੰਨ ਸੌ
ਹਾਂਜੀ, ਇਹਦਾ ਕਰਦੇ ਆ, ਇਹਦਾ ਆਏਗਾ ਬਾਰਾਂ ਬਾਰਾਂ, ਫਿਰ ਦੋ ਸੌ ਛਪੰਜਾ, ਫਿਰ ਦੋ ਸੌ ਸੱਠ, ਫਿਰ ਤਿੰਨ ਸੌ, ਫਿਰ ਪੰਜ ਸੌ ਚਾਲੀ, ਫਿਰ ਛੇ ਸੌ, ਫਿਰ ਅੱਠ ਸੌ ਬਾਹਠ।
ਬਾਰਾਂ, ਪੰਜ ਸੌ ਚਾਲੀ, ਪੰਜ ਛੇ ਸੌ, ਅੱਠ ਸੌ ਬਾਹਠ,
ਅੱਗੇ ਦੇਖੋ, ਅਗਲੇ 'ਚ ਕੀ ਆਏਗਾ? ਬਾਰਾਂ, ਬਾਰਾਂ ਤੋਂ ਬਾਅਦ ਕਿੰਨਾ ਆਏਗਾ?
ਬਾਰਾਂ, ਬਾਹਠ, ਬਾਹਠ, ਛਿਹੱਤਰ, ਉਨਾਨਵੇਂ, ਨੜਿਨਵੇਂ, ਇੱਕ ਸੌ ਪੰਜ, ਇੱਕ ਸੌ
ਅਠਾਹਠ, ਫਿਰ ਛਿਹੱਤਰ, ਫਿਰ ਉਨਾਨਵੇਂ, ਫਿਰ ਨੜਿਨਵੇਂ, ਨੜਿਨਵੇਂ ਤੋਂ ਬਾਅਦ
ਇੱਕ ਸੌ ਪੈਂਹਠ,
ਪੈਂਹਠ,
ਇੱਕ ਸੌ ਪੈਂਹਠ ਤੇ ਫਿਰ ਕਿੰਨਾ ਆਏਗਾ? ਤਿੰਨ ਸੌ ਪੱਚੀ।
ਇੱਕ ਸੌ ਤਿੰਨ ਸੌ ਪੱਚੀ।
ਇਹ ਹੋਇਆ ਸੀ ਵਾਧੇ ਕ੍ਰਮ।
ਹਾਂਜੀ।
ਹੇਠ ਲਿਖੀਆਂ ਸੰਖਿਆਵਾਂ ਨੂੰ ਸ਼ਬਦਾਂ 'ਚ ਲਿਖੋ। ਇਹਨੂੰ ਕਿੱਦਾਂ ਲਿਖੋਗੇ ਸ਼ਬਦਾਂ 'ਚ? ਇਹਨੂੰ ਬੋਲੋ, ਕਿੱਦਾਂ ਲਿਖਾਂਗੇ?
ਛੇ ਸੌ ਅੜਤਾਲੀ,
ਛੇ ਸੌ ਅੜ ਅਠਤਾਲੀ।
ਅੜਤਾਲੀ,
ਅਠਤਾਲੀ,
ਅੱਗੇ ਕੀ ਲਿਖੋਗੇ? ਦੋ ਸੌ ਸਤਾਹਠ। ਅੱਗੇ ਤਿੰਨ ਸੌ
ਪੰਤਾਲੀ,
ਪੰਤਾਲੀ,
ਪੰਤਾਲੀ। ਅੱਗੇ ਛੇ ਸੌ
ਛੇ ਸੌ ਉਨਾਨਵੇਂ,
ਉਨਾਨਵੇਂ। ਅੱਗੇ ਸੱਤ ਸੌ ਉਨਾਸੀ।
ਸੱਤ ਸੌ ਉਨਾਸੀ,
ਠੀਕ ਹੈ। ਹੇਠ ਲਿਖਿਆ ਨੂੰ ਅੰਕਾਂ 'ਚ ਲਿਖੋ। ਪੰਜ ਸੌ ਤਿਹੱਤਰ।
ਪੰਜ
ਪੰਜ ਛੇ
ਠੀਕ ਹੈ। ਪੰਜ ਸੌ ਸੱਠ,
ਪੰਜ ਸੌ।
ਪੰਜ ਛੇ
ਦੋ ਸੌ ਉਨਾਹਠ, ਦੋ ਪੰਜ ਨੌਂ, ਚਾਰ ਸੌ ਚੁਰਾਸੀ, ਚਾਰ ਅੱਠ ਚਾਰ, ਪੰਜ ਸੌ ਉਨਾਹਠ,
ਪੰਜ ਪੰਜ ਸੱਤ।
ਪੰਜ ਪੰਜ ਨੌਂ।
ਜੀ, ਉੱਤਰ ਲਾ ਲਾ।
ਬੇਟਾ, ਜਿੱਦਾਂ ਇੱਥੇ ਅਸੀਂ ਵਾਧਾ ਕ੍ਰਮ ਕੀਤਾ ਸੀ, ਉਦਾਂ ਹੀ ਇੱਥੇ ਘਟਦਾ ਕ੍ਰਮ ਕਰਨਾ ਹੈ। ਇਹ ਆਪਣੇ ਆਪ ਕਰਨਾ ਹੈ ਸਾਰੇ ਬੱਚਿਆਂ ਨੇ।
ਠੀਕ।
ਠੀਕ ਹੈ। ਇੱਥੇ ਆਪਾਂ ਸਭ ਤੋਂ ਛੋਟਾ ਤੇ ਵੱਡਾ ਲਿਖਿਆ ਸੀ, ਇੱਥੇ ਆਪਾਂ ਵੱਡੇ ਤੋਂ ਸਾਰਾ ਤੋਂ ਛੋਟਾ ਛੋਟਾ ਲਿਖਣਾ ਹੈ। ਠੀਕ ਹੈ, ਕਰ ਲੋਗੇ?
ਹਾਂਜੀ।
ਓਕੇ। ਆ ਦੇਖੋ, ਹੇਠਾਂ ਦਿੱਤੀ ਸੰਖਿਆ ਨੂੰ ਉਦਾਹਰਨ ਅਨੁਸਾਰ ਵੱਖਰੇ ਵੱਖਰੇ ਤਰੀਕੇ ਨਾਲ ਲਿਖੋ। ਇਹ ਕੀ ਹੈ? ਆ ਦੇਖੋ, ਐਦਾਂ ਲਿਖਿਆ ਨਾ, ਐਦਾਂ ਤਿੰਨ ਸੌ ਅਠਾਹਠ ਨੂੰ ਲਿਖਿਆ ਤਿੰਨ ਸੌ ਜਮਾ ਸੱਠ ਜਮਾ ਅੱਠ, ਤਿੰਨ ਸੌ ਤੋਂ ਅਠਾਹਠ ਜ਼ਿਆਦਾ, ਤਿੰਨ ਸੈਂਕੜੇ ਛੇ ਦਹਾਈਆਂ ਅੱਠ ਇਕਾਈਆਂ। ਇੱਧਰ ਕੀ ਲਿਖਾਂਗੇ? ਚਾਰ ਸੌ ਤਰਵੰਜਾ ਨੂੰ ਕੀ ਲਿਖਾਂਗੇ? ਚਾਰ ਸੌ ਜਮਾ
ਚਾਰ ਸੌ ਪਲੱਸ
ਜਮਾ ਪੰਜਾਹ
ਪੰਜਾਹ ਜਮਾ
ਪੰਜਾਹ
ਤਿੰਨ,
ਤਿੰਨ। ਤੇ ਇੱਧਰ ਕੀ ਲਿਖਾਂਗੇ? ਚਾਰ ਸੌ ਤੋਂ ਤਰਵੰਜਾ ਜ਼ਿਆਦਾ।
ਚਾਰ ਸੌ ਤੋਂ
ਠੀਕ ਹੈ, ਆ ਲੈਤਾ। ਉਸ ਤੋਂ ਬਾਅਦ ਇੱਥੇ ਕੀ ਲਿਖਾਂਗੇ? ਚਾਰ ਸੈਂਕੜੇ
ਚਾਰ ਸੈਂਕੜੇ ਚਾਰ ਪੰਜ ਦਹਾਈਆਂ ਤਿੰਨ ਇਕਾਈਆਂ ਇਕਾਈਆਂ।
ਪੰਜ ਦਹਾਈਆਂ ਤਿੰਨ ਇਕਾਈਆਂ।
ਠੀਕ ਹੈ ਬੇਟਾ? ਸੋ ਇਹ ਸੀ ਸਾਡਾ ਆਓ ਸੰਖਿਆਵਾਂ ਨਾਲ ਖੇਡੀਏ ਦੀਆਂ ਵਰਕਸ਼ੀਟਸ ਦੇ ਵਿੱਚ, ਓਕੇ।